ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਮੇਰੇ ਮੰਮੀ ਆਏ ਹੋਏ ਆ ਪੇਕੇ ਵਾਲੇ, ਉਹਨਾਂ ਨੂੰ ਦਵਾਈ ਦਵਾਉਣੀ ਆ ਗੋਡੇ ਦੀ ਜਲੰਧਰ ਹਸਪੀਟਲ ਤੋਂ। ਤੇ ਉਹ ਕੱਲ ਆਏ ਸੀਗੇ ਮੇਰੇ ਤਾਇਆ ਜੀ ਹੁਣੀ, ਫਿਰ ਉਹ ਚਲੇ ਗਏ ਸੀਗੇ ਤੇ ਮੰਮੀ ਰਹਿ ਪਏ ਸੀਗੇ। ਉਹ ਮੈਨੂੰ ਮਿਲਣ ਆਏ ਸੀ, ਮੇਰੇ ਤਾਈ ਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ, ਤੇ ਉਹ ਮੈਨੂੰ ਮਿਲਣ ਆਏ ਸੀ, ਨਾਲੇ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਆਏ ਸੀਗੇ। ਫਿਰ ਮੰਮੀ ਨੇ ਦਵਾਈ ਲੈਣੀ ਸੀ, ਮੰਮੀ ਰਹਿ ਪਏ ਸੀ। ਮੰਮੀ ਨੂੰ ਹੁਣ ਅਸੀਂ ਦਵਾਈ ਦਵਾ ਕੇ ਅੱਜ ਤੇ ਫਿਰ ਮੰਮੀ ਨੂੰ ਕੱਲ ਨੂੰ ਸਵੇਰੇ ਬੱਸ ਚੜਾ ਦਾਂਗੇ। ਤੇ ਨਾਲੇ ਦੇਖਦੇ ਆ ਅਸੀਂ ਜਿਹੜੀ ਮੂਵੀ ਲੱਗੀ ਹੋਈ ਆ shinda shinda no papa, ਅਸੀਂ ਉਹ ਵੀ ਦੇਖ ਕੇ ਆਵਾਂਗੇ। ਦੇਖਦੇ ਆ, ਪਲਾਨ ਤਾਂ ਬਣਾਇਆ ਹੋਇਆ ਸੀ। ਤੇ ਗੁਰਮੇਹਰ ਹੁਣ ਲੋਕ ਲਾਉਂਦਾ। ਗੁਰਮੇਹਰ ਇੱਥੇ ਪਿਆ ਹੋਊ, ਕੱਲ ਕਿੱਥੇ ਰੱਖੇ ਸੀ ਆਪਾਂ ਲੋਕ?
ਹੈ ਨੀਗਾ। ਬਾਈਗਨ 21।
ਹਾਂਜੀ, ਸਰਦਾਰ ਸਾਹਿਬ ਜੀ ਗੱਡੀ ਕੱਢੀ ਖੜੇ ਆ ਬਾਹਰ, ਅਸੀਂ ਲੋਕ ਵਗੈਰਾ ਲਾਉਂਦੇ ਸੀਗੇ। ਅੱਜ ਥੋੜਾ ਜਿਹਾ ਮੌਸਮ ਠੰਡਾ ਬੱਦਲਾਂ ਜਿਹਾ ਕਰਕੇ, ਪਰ ਧੁੱਪ ਤਾਂ ਹੈਗੀ ਆ।
ਹਾਂਜੀ, ਹੁਣ ਪਰਚੀ ਡਬਲ ਪੈ ਜੂ ਫਿਰ ਉੱਥੇ ਡਾਕਟਰ ਦੀ।
ਸਤਿ ਸ਼੍ਰੀ ਅਕਾਲ ਬੁਲਾਓ।
ਗੱਲ ਜੀ, ਪਰਚੀ ਡਬਲ ਪੈ ਜਾਣੀ ਆ।
ਮੰਮੀ ਦਊ ਆਪੇ, ਆਪਾਂ ਨੂੰ ਕੀ ਟੈਨਸ਼ਨ ਆ।
ਦਊ ਤਾਂ ਅਸੀਂ ਚੱਲੀ ਤਾਂ
ਮੰਮੀ ਉੱਠੀ ਹੋਈ ਨਹੀਂ,
ਉੱਠੇ ਕਾਹਨੂੰ ਛੇਤੀ, ਪਤਾ ਨਹੀਂ ਕੀ ਕਰੀਏ।
ਮੰਮੀ ਕਹਿੰਦੇ ਨੀਂਦ। ਹਾਂਜੀ, ਅਸੀਂ ਕਪੂਰਥਲੇ ਪਹੁੰਚ ਗਏ। ਲਓ ਜੀ, ਪਹੁੰਚ ਗਏ ਹਸਪੀਟਲ। ਮੰਮੀ ਮੂਹਰੇ ਆ, ਪਰਚੀ ਪੁਰਚੀ ਕਟਾਉਣਗੇ। ਬਾਕੀ ਦੇਖੋ ਡਾਕਟਰ ਬੈਠਾ ਵਾ ਕਿ ਸ਼ਾਮ ਨੂੰ ਬੈਠੂਗਾ।
ਫਿਰ ਇਹਨਾਂ ਦਾ ਇਲਾਜ ਹੋਊਗਾ ਪਰਚੀ।
ਹਾਂ, ਹਸਪੀਟਲ ਆ DMC hospital. ਹਾਂਜੀ, ਟ੍ਰੈਂਡ ਵਾਲਿਆਂ ਦੇ ਆ ਗਏ ਅਸੀਂ ਹੁਣ। ਡਾਕਟਰ ਨੇ ਨਾ 5:30 ਵਜੇ ਬਹਿਣਾ ਵਾ, ਨੰਬਰ ਅਸੀਂ ਲਵਾਇਆ ਸੀ।
ਨਾਨੀ ਮੰਮੀ ਲਈ ਟੌਪਸ ਲੈ ਰਹੇ ਨੇ ਤੇ ਇੱਥੇ ਮੰਮਾ ਹੁਣੇ ਆਪਦੇ ਲਈ ਕੁਝ ਦੇਖ ਰਹੇ ਨੇ।
ਹਾਂਜੀ, ਕੁੜਤਾ ਦੇਖਦੀ ਮੈਂ ਟਰਾਈ ਕਰਕੇ। ਜਿਹੜਾ ਹੁਣ ਹਾਂਜੀ, ਅਸੀਂ ਮੂਵੀ ਦੇਖਣ ਜਾ ਰਹੇ ਹਾਂ।
ਹਾਂਜੀ, ਹੁਣ
ਮੈਂ ਪਰਸ ਲਿਆਈ ਨਵਾਂ, ਕੱਲ ਮੇਰੇ ਤਾਇਆ ਜੀ ਮੈਨੂੰ ਪੈਸੇ ਦੇ ਗਏ ਸੀ, ਮੈਂ ਉਹਦਾ ਪਰਸ ਲਿਆਈ।
ਆਹ ਦੇਖੋ ਮਹਾਵੀਰ ਖੜਾ ਤੇ ਉਹ ਦੇਖੋ MBD ਮਾਲ ਫੋਰਥ ਫਲੋਰ ਤੇ ਨਹੀਂ, ਹਾਂਜੀ ਫੋਰਥ ਫਲੋਰ ਤੇ ਹੈਗੀ।